ਕੀ ਨਾਮ ਤੁਹਾਡਾ ਸੰਜੂਜੇ ਮੇਰਾ ਨਾਮ ਸਰ ਇਹਦਾ ਐਕਸੀਡੈਂਟ ਹੋਇਆ ਕੀ ਕਾਰਨ ਹੋਇਆ ਇੱਥੇ ਹਾਈਵੇ ਤੇ ਐਕਸੀਡੈਂਟ ਹੋਇਆ ਕਿ ਇਹ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਹੀ ਕਿ ਬਿਆਸ ਵਾਲਾ ਦੀ ਤੇ ਉਹ ਬਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪੱਟ ਗਿਆ ਨੁਕਸਾਨ ਕੁਝ ਨਹੀਂ ਆਇਆ ਨੁਕਸਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਹੈ ਬਸ ਵਾਲਾ ਬਸ ਵਾਲਾ ਬਚਾ ਗਿਆ ਪਤਾ ਕੋਈ ਬਸ ਕਿੱਥੇ ਜਾ ਰਹੀ ਸੀ ਬਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਹੀ ਸੰਗਦੀ ਵਿੱਚ ਸੰਗਦਾ ਬਚਾਵਾ ਠੀਕ ਜੀ ਵਿੱਚ ਪੈਣਾ ਜਾਗ ਪ੍ਰੇਸ਼ਨ ਜਗਾ ਅ ਵੀ ਜਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਹੀ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲਿਉਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਨਾ ਔਰ ਸਪੀਡ ਹੀ ਆਉਂਦੀ ਸੀ ਸੰਗ ਤੇ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਜਕਦਮ ਟਰਾਲ ਆਪਣੀ ਵਾਸ ਦੀ ਕਟ ਮਾਰੀ ਹੈ ਗੱਡੀ ਗਾੜੀ ਤੇ ਇਹਦੇ ਕੋਲ ਕੰਟਰੋਲ ਨਹੀਂ ਹੋਈਗੀ ਤੇ ਇਹਨੇ 4 ਦੀ ਫੁੱਟਬਾਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਓਦਾਂ ਥੋੜੀਆਂ ਲਗੜਾਂ ਰੋੜਾਂ ਥੋੜੀਆਂ ਸੱਟਾਂ ਵੇਟਾਂ ਲੱਗੀਆਂ ਤੇ ਮੈਂ ਇਹਦੇ ਸੰਗਤਾਂ ਦੇ ਡਰਾਈਵਰ ਨੂੰ ਪੁੱਛਣ ਨੇ ਆ ਕਿ ਡਰਾਈਵਰ ਕਿੱਥੇ ਡਰਾਈਵਰ ਦੱਸਦਾ ਹੀ ਨਹੀਂ ਪਿਆ ਕੌਣ ਆ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ ਤੇ ਵੀ ਬੇਣੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਹਾਂਜੀ ਜ਼ਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਜਿਆਦਾ ਰੇਤਾ ਲੋਡ ਹਾਂਜੀ ਹਾਂਜੀ ਇੱਥੇ ਹੀ ਲੈ ਕੇ ਜੀ ਅੰਮ੍ਰਿਤਸਰ ਚੱਲੇ ਹਾਂਜੀ ਬਾਕੀ ਜਾਣੇ ਨਹੀਂ ਨਹੀਂ ਜਾਣੇ ਨੁਕਸਾਨ ਹੀ ਬਜਾਈ ਬਾਤ ਦਾ ਸਾਡਾ ਨੁਕਸਾਨ ਹੀ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੌਕੇ ਤੇ ਭੱਜ ਗਿਆ ਫਿਰ ਹਾਂਜੀ ਬੱਸ ਸਾਡਾ ਡਰਾਈਵਰ ਭੱਜ ਗਿਆ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज